कोई बात नहीं पंडित जी, आप किसी भी बात से घबराना नहीं, हम आपके साथ हैं, ठीक है ना? आप जब भी कोई आता है, सामाजिक लीडर आ रहा है, आप उनके साथ चलो, ताकि कोई बात नहीं।
हम चलते हैं, कोई हम बाहर थोड़ी आप लोगों से कोई।
ਆਪਣਾ ਨਾਮ ਦੱਸ ਕੇ ਤੇ ਕਿਹੜੇ ਮੰਦਰ ਪੁੱਜੇ ਹੋ, ਕੀ ਕਾਰਨ ਕੀ ਹੈ?
ਮੇਰਾ ਨਾਮ ਸੁਨੀਲ ਭਸੀਨ, ਸ਼ਿਵ ਸੈਨਾ ਸੂਰਿਆਵੰਸ਼ੀ ਵੱਲੋਂ ਰਾਸ਼ਟਰੀ ਚੇਅਰਮੈਨ। ਅੱਜ ਰਾਮਤਲਾਈ ਮੰਦਿਰ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਸਵੇਰੇ ਜਿਹੜੀ ਘਟਨਾ ਹੋਈ ਆ ਚੋਰੀ ਦੀ, ਬੜੀ ਹੀ ਨਿੰਦਣਯੋਗ ਘਟਨਾ। ਅਸੀਂ ਅੰਮ੍ਰਿਤਸਰ ਦੇ ਜਿਹੜੇ ਸਾਡੇ ਪੁਲਿਸ ਕਮਿਸ਼ਨਰ ਦੇ ਬੜੇ ਸੂਝਵਾਨ ਅਫਸਰ ਨੇ, ਉਹਨਾਂ ਨੂੰ ਮੰਗ ਕਰਨੀ ਚਾਹੁੰਦੇ ਆ ਕਿ ਮੰਦਿਰਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਔਰ ਜਿਹੜੇ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ, ਇਹਨਾਂ ਨੂੰ ਜਿਹੜੀ ਇਹ ਨੱਥ ਪਾਈ ਜਾਵੇ।
ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖ ਰਹੇ ਹੋ ਸਰ?
ਕਾਨੂੰਨ ਵਿਵਸਥਾ ਦੇਖੋ ਜੀ, ਆਏ ਦਿਨ ਜਿਹੜੇ ਗੈਂਗਸਟਰ ਨੇ, ਇਹ ਆਏ ਦਿਨ ਲੀਡਰਾਂ ਨੂੰ ਧਮਕੀਆਂ ਦੇ ਰਹੇ ਆ, ਕਿਤੇ ਕਿਤੇ ਗੋਲੀਆਂ ਚਲਾਤੀਆਂ, ਕਿਤੇ ਫਿਰੌਤੀ ਮੰਗ ਲਈ। ਇਹ ਆਏ ਦਿਨ ਹੀ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਇਹਨਾਂ ਵੱਲੋਂ।
ਭਾਈ, ਕੀ ਸਮਝਦੇ
ਸਰ, ਪਹਿਲੋਂ ਵੀ ਇੱਥੇ ਚੋਰੀਆਂ ਹੋ ਚੁੱਕੀਆਂ ਨੇ, ਤੁਹਾਨੂੰ ਲੱਗਦਾ ਨਹੀਂ ਲਗਾਤਾਰ ਹੀ ਮੰਦਰ ਨੂੰ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਪ੍ਰਸ਼ਾਸਨ ਤੋਂ ਹੀ ਇਹੀ, ਜੇ ਪ੍ਰਸ਼ਾਸਨ ਨੂੰ ਇਹ ਗੱਲ ਦਾ ਪਤਾ ਸੀ ਕਿ ਪਹਿਲਾਂ ਵੀ ਇੱਥੇ ਜਿਹੜੀਆਂ ਪੰਡਤ ਜੀ ਕਹਿ ਰਹੇ ਪਹਿਲਾਂ ਵੀ ਚੋਰੀਆਂ ਹੋਈਆਂ, ਔਰ ਪ੍ਰਸ਼ਾਸਨ ਨੂੰ ਚਾਹੀਦਾ ਇੱਥੋਂ ਦੀ ਸੁਰੱਖਿਆ ਜਿਹੜੀ ਆ ਉਹ ਪੁਖਤਾ ਜਿਹੜੇ ਪ੍ਰਬੰਧ ਕੀਤੇ ਜਾਣ।
ਟਾਈਮ ਕਿੰਨੇ ਵਜੇ ਦਾ ਤੇ ਕੀ ਕੀ ਚੋਰੀ ਹੋਈ?
3 ਵਜੇ ਦਾ ਟਾਈਮ ਦੱਸ ਰਹੇ ਆ ਕਿ 3 ਕੁ ਵਜੇ ਕੋਈ ਇੱਥੇ ਚੋਰੀ ਹੋਈ ਆ।
ਤੇ ਕੀ ਕੀ ਚੋਰੀ ਹੋਈ?
ਚੋਰੀ ਦੇਖੋ ਜੀ, ਉਹ ਗੋਲਕ ਕਹਿੰਦੇ ਆ ਕਿ ਗੋਲਕ ਜਾ ਕੇ ਉਹਨੇ ਉੱਪਰ ਖੋਲ੍ਹੀ ਆ, ਗੋਲਕ ਚੋਂ ਪੈਸੇ ਜਿਹੜੇ ਉਹ ਲੈ ਗਏ।
ਦੇਖਦੇ ਤੇ ਜਿਹੜਾ
ਬਿਲਕੁਲ, ਪੰਡਤ ਜੀ ਨਾ ਦੇਖਦੇ ਤੇ ਇੱਥੇ ਵੱਡੀ ਘਟਨਾ ਹੋ ਸਕਦੀ ਸੀ।
ਸਰ, ਪਰਿਵਾਰ ਵੀ ਇੱਥੇ, ਪੰਡਤ ਦੇ ਪਰਿਵਾਰ ਵੀ ਇੱਥੇ ਰਹਿੰਦਾ ਵਾ, ਕਿਸ ਤਰ੍ਹਾਂ ਦੇ?
ਦੇਖੋ, ਉਹੀ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਇਹਨਾਂ ਦੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੀ ਸੁਰੱਖਿਆ ਯਕੀਨੀ ਕੀਤੀ ਜਾਵੇ, ਇੱਥੇ ਕਦੀ ਵੀ ਕੋਈ ਨੁਕਸਾਨ ਹੋ ਸਕਦਾ।
ਸਰ, ਇੱਕ ਪ੍ਰਾਚੀਨ ਇਤਿਹਾਸਿਕ ਮੰਦਰ ਹੈ, ਤੁਹਾਨੂੰ ਲੱਗਦਾ ਨਹੀਂ ਜਾਂ ਬਾਵਜੂਦ ਵੀ ਇਤਿਹਾਸਿਕ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ, ਪਿੱਛੇ ਵੀ ਦੇਖੋ ਤੁਸੀਂ ਮੰਦਰਾਂ ਦੇ ਉੱਪਰ ਕਿੰਨਾ ਕੁਝ ਹੋਇਆ, ਪਿੱਛੇ ਵੀ ਚੋਰੀਆਂ, ਆਏ ਦਿਨ ਚੋਰ ਜਿਹੜੇ ਨੇ ਉਹ ਇਸ ਚੀਜ਼ ਨੂੰ ਬੜਾਵਾ ਦੇ ਰਹੇ ਨੇ। ਔਰ ਚਾਹੀਦਾ ਪ੍ਰਸ਼ਾਸਨ ਨੂੰ ਜਦੋਂ ਪੁਖਤਾ ਪ੍ਰਬੰਧ ਇੱਥੇ ਕੀਤੇ ਜਾਣਗੇ ਤੇ ਘਟਨਾ ਹੋ ਹੀ ਨਹੀਂ ਸਕਦੀ।
ਹੁਣ ਪ੍ਰਸ਼ਾਸਨ ਨੂੰ ਤੁਸੀਂ ਮਿਲੇ ਹੋ ਜਾਂ ਕੋਈ ਗੱਲਬਾਤ ਹੋਈ?
ਆਪਾਂ ਬੜੀ ਜਲਦੀ ਇੱਕ ਲੈਟਰ ਦੇਣ ਜਾ ਰਹੇ ਹਾਂ ਸੀਪੀ ਸਾਹਿਬ ਨੂੰ ਕਿ ਜਿਹੜੀ ਇੱਥੋਂ ਦੀ ਮੰਦਿਰ ਦੀ ਸੁਰੱਖਿਆ ਉਹਨੂੰ ਪੁਖਤਾ ਕੀਤਾ ਜਾਵੇ।
ਹਾਂਜੀ, ਜੈ ਸ਼੍ਰੀ ਰਾਮ, ਜੈ ਵਾਲਮੀਕੀ। ਮੇਰਾ ਨਾਮ ਕਰਨ ਗਿੱਲ, ਮੈਂ ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਆਲ ਇੰਡੀਆ ਜਨਰਲ ਸੈਕਟਰੀ ਅਤੇ ਵਾਲਮੀਕੀ ਧੂਣਾ ਸਾਹਿਬ ਟਰਸਟ ਤੋਂ ਯੂਥ ਪ੍ਰਧਾਨ।
ਕਿੱਦਾਂ ਦੇਖਦੇ ਜੀ ਕਿਹੜੀ ਚੋਰੀ ਹੋਈ ਮੰਦਰ?
ਦੇਖੋ ਜੀ, ਇਹ ਜੋ ਘਟਨਾ ਰਾਮਤਲਾਈ ਮੰਦਿਰ ਦੇ ਵਿੱਚ ਹੋਈ ਹੈ, ਬਹੁਤ ਹੀ ਨਿੰਦਣਯੋਗ ਘਟਨਾ ਹੋਈ ਹੈ, ਜੋ ਕਿ ਸਾਨੂੰ ਸੁਣਨ ਦੇ ਵਿੱਚ ਆ ਰਿਹਾ ਹੈ। ਇਹ ਜੋ ਮੰਦਿਰ ਹੈ, ਇਹ ਤ੍ਰੇਤਾ ਯੁੱਗ ਤੋਂ ਇਹ ਚੱਲਦਾ ਆ ਰਿਹਾ ਵਾ ਔਰ ਇਹ ਘਟਨਾ ਨੇ ਜੋ ਸਨਾਤਨੀ ਧਰਮ ਦੇ ਹਿਰਦਿਆਂ ਨੂੰ ਵਰੂੰਧਿਆ ਵਾ ਔਰ ਉਹਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਪੰਡਤ ਜੀ ਨੇ ਦੱਸਿਆ ਵਾ ਕਿ ਇੱਥੇ 4 ਤੋਂ 5 ਵਾਰੀ ਪਹਿਲਾਂ ਵੀ ਚੋਰੀਆਂ ਹੋ ਚੁੱਕੀਆਂ ਵਾ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਮੰਦਰ ਦੀ, ਕਿਉਂਕਿ ਸਾਡੇ ਸਮਾਜ ਦੀ ਇਸ ਮੰਦਰ ਦੇ ਨਾਲ ਬੜੀ ਆਸਥਾ ਜੁੜੀ ਹੋਈ ਹੈ ਔਰ ਆਸਥਾ ਜੁੜੀ ਹੋਣ ਦੇ ਕਾਰਨ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਮੰਦਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇੱਥੇ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਨਹੀਂ ਤਾਂ 2-3 ਗਨਮੈਨ ਪ੍ਰੋਪਰ ਇੱਥੇ ਸੁਰੱਖਿਆ ਦੇ ਮੁਹੱਈਆ ਕਰਾਈ ਜਾਣ, ਜਿਹੜੇ ਮਾਰਨਿੰਗ ਨੂੰ ਵੀ ਡਿਊਟੀ ਦੇਣ ਅਤੇ ਰਾਤ ਨੂੰ ਵੀ ਦੇਣ, ਕਿਉਂਕਿ ਜਿੰਨੇ
ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਸਰ, ਕਿਉਂਕਿ ਲਗਾਤਾਰ ਇੱਥੇ ਦੋ ਤਿੰਨ ਵਾਰ ਚੋਰੀ ਵੀ ਹੋ ਗਈ, ਫਿਰ ਵੀ ਕਾਨੂੰਨ ਵਿਵਸਥਾ ਢਿੱਲੀ ਦਿਖਦੀ।
ਦੇਖੋ ਜੀ, ਕਾਨੂੰਨ ਵਿਵਸਥਾ ਤੇ ਰੱਬ ਆਸਰੇ ਹੀ ਚੱਲਦੀ ਪਈ ਆ, ਜੋ ਕਿ ਸਰਕਾਰ ਆਪਣੇ ਬੜੇ ਵੱਡੇ ਵੱਡੇ ਦਾਅਵੇ ਕਰਦੀ ਪਈ ਆ ਕਿ ਆਪਾਂ ਪ੍ਰਸ਼ਾਸਨ ਨੂੰ ਪੀਸਫੁਲੀ ਬਣਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਮੈਨੂੰ ਲੱਗਦਾ ਇਹ ਰੰਗਲਾ ਪੰਜਾਬ ਨਹੀਂ, ਇਹ ਖੋਖਲਾ ਪੰਜਾਬ ਹੋ ਰਿਹਾ ਵਾ। ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਆ, ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੀ ਆ ਔਰ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਣ ਦੇ ਨਾਲ ਉਹ ਚੋਰੀਆਂ ਦੀ ਹੱਦਾਂ ਪਾਰ ਕਰਦੇ ਪਈ ਆ, ਤਾਂ ਕਿ ਉਹਨਾਂ ਨੂੰ ਵੇਖੋ ਇੰਨੀ ਸਮਝ ਨਹੀਂ ਆ ਰਹੀ, ਕਿਉਂਕਿ ਹਰ ਇੱਕ ਧਰਮ ਦੀ ਆਸਥਾ ਮੰਦਰਾਂ ਦੇ ਨਾਲ, ਗੁਰਦੁਆਰਿਆਂ ਦੇ ਨਾਲ, ਮੰਦਰਾਂ ਮਸਜਿਦਾਂ ਦੇ ਨਾਲ, ਚਰਚਾਂ ਦੇ ਨਾਲ ਜੁੜੀ ਹੋਈ ਹੈ। ਕਿਉਂਕਿ ਜਿਹੜਾ ਸਾਡਾ ਪੰਜਾਬ ਆ, ਇਹ ਅਮਨ ਸ਼ਾਂਤੀ ਸੂਬਾ ਹੈਗਾ ਵਾ, ਇੱਥੇ ਹਰ ਇੱਕ ਧਰਮ ਨੂੰ ਨਾਲ ਲੈ ਕੇ ਚੱਲਣ ਵਾਲਾ ਸਾਡਾ ਸੂਬਾ ਹੈਗਾ ਵਾ। ਪਰ ਇਹ ਨਸ਼ੇੜੀਆਂ ਨੇ ਜਿਹੜਾ ਇਹੋ ਜਿਹੀਆਂ ਭੱਦੀ ਹਰਕਤਾਂ ਕਰਦੇ ਪਏ ਨੇ, ਜਿਹਦੇ ਨਾਲ ਸਾਡੇ ਧਾਰਮਿਕ ਆਸਥਾ ਨੂੰ ਬੜੀ ਠੇਸ ਪਹੁੰਚੀ ਆ। ਔਰ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨੂੰ ਹਲਕੇ ਦੇ ਵਿੱਚ ਠੰਡੇ ਬਸਤੇ ਨਾ ਪਾਇਆ ਜਾਵੇ, ਇਹ 'ਤੇ ਬੜੇ ਕੜੇ ਰੁਖਾਂ ਦੇ ਨਾਲ ਜਲਦੀ ਤੋਂ ਜਲਦੀ ਇਹ 'ਤੇ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ।
ਕੀ ਨਾਮ ਤੁਹਾਡਾ ਤੇ ਕਿਹੜੀ ਜਗ੍ਹਾ ਤੇ?
पंडित नाथूराम दुबे।
क्या बात हुई है ये?
ये चोरी हुई है, रात 3 बजे आपा उठे हैं ते इधर इधर बाथरूम होके हम जैसे इधर आए तो चोर उधर सामने काली माता के मंदिर के सामने दिखा और दिखते ही वो भागा। तो हमने शोर मचाया और बेटा हमारा था, वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ, गेट टूटा हुआ था, काली माता मंदिर का भी गेट टूटा हुआ था। ये सारा चेक किए तो एक गुल्लक छत के ऊपर मिला, वो सारा पैसे उसमें से निकाल ले गए। और तो एक दिखा मुझे।
कितने लड़के थे पंडित जी? इससे पहले भी कभी चोरी वगैरह कोई मंदिर में हुई है?
नहीं, चोरी तो पहले भी हुई है, काली माता मंदिर की में चोरी हुई है, लेकिन आज वो एक ही बंदा दिखा है, बाकी दिखा नहीं है। बाहर शायद हो उसके।
कोई सीसीटीवी वगैरह कोई सामने?
हाँ, सीसीटीवी में सारे।
पुलिस आई मौके पे?
हाँ जी, पुलिस भी आई है।
पुलिस ने क्या आश्वासन
डीएसपी साहब भी आए थे, उन्होंने कहा कि कोई नहीं, पूरी कार्रवाई करेंगे, चोर को पकड़ेंगे।
कौन सा मंदिर है पंडित जी?
ये मंदिर श्री रामतलाई मंदिर।
ਇਹ ਰਾਮਤਲਾਈ ਮੰਦਿਰ ਵਿੱਚ ਆਏ, ਕੀ ਗੱਲ ਹੋਈ?
ਸਵੇਰੇ ਪਤਾ ਲੱਗਾ ਵਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਿਰ ਚੋਂ ਆਪਣਾ ਪੈਸੇ ਲੈ ਗਏ ਨੇ, ਚੋਰ ਆਇਆ ਸੀ ਰਾਤ ਨੂੰ। ਤੇ ਪੰਡਤ ਜੀ ਨੇ ਵਿਚਾਰੇ ਨੇ ਟਾਈਮ ਸਿਰ ਪਤਾ ਲੱਗ ਗਿਆ, ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ।
ਤੇ ਬਚਾਅ ਹੋ ਗਿਆ ਕਾਫੀ ਗੁਰੂ ਮਹਾਰਾਜ ਦੀ ਕਿਰਪਾ।
ਸਰ, ਕਿੰਨੇ ਨੌਜਵਾਨ ਆਏ ਸੀ?
ਇਕੱਲਾ ਹੀ ਸੀਗਾ ਜੀ।
ਸਰ, ਮੂੰਹ ਲਪੇਟਿਆ ਹੋਇਆ ਸੀ ਕੋਈ?
ਮੂੰਹ ਲਪੇਟਿਆ ਸੀ ਉਹਨੇ।
ਕੋਈ ਸੀਸੀਟੀਵੀ ਵਗੈਰਾ ਸਰ ਸਾਹਮਣੇ ਆਈ?
ਹਾਂਜੀ, ਸੀਸੀ ਆਈ, ਲੇਕਿਨ ਬੰਦਾ ਪਛਾਣਿਆ ਨਹੀਂ ਜਾਣ ਡਿਆ। ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ।
ਸਰ, ਪਤਾ ਲੱਗਾ ਕਿ ਕਿੰਨੇ ਕੁ ਪੈਸੇ ਸੀ ਗੋਲਕ ਵਿੱਚ ਕੁਛ ਹੈ?
ਪੈਸਿਆਂ ਦਾ ਨਹੀਂ ਪਤਾ ਲੱਗਾ, ਫਿਰ ਵੀ ਕਾਫੀ ਬਚਾਅ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿਸੇ ਨੇ ਵੇਖ ਲਿਆ ਸੀ ਮੰਦਰ ਦੇ ਵਿੱਚੋਂ?
ਹਾਂ, ਪੁਜਾਰੀ ਸੀਗਾ, 3:15 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿਤੇ ਬੰਦਾ ਘੁੰਮ ਰਿਹਾ ਸੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ।
ਹਾਂਜੀ। ਠੀਕ ਹੈ। ਪੁਲਿਸ ਵੱਲੋਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਏਗੀ ਕਰਾਂਗੇ, ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ।